ਤੁਹਾਨੂੰ ਜਿਹੜਾ ਜਵਾਬ ਦਿੱਤਾ ਕਿ ਜਿਹਨੂੰ ਫੋਰਥ ਪਿਲਰ ਕਿਹਾ ਜਾ ਰਿਹਾ ਡੈਮੋਕ੍ਰੇਸੀ ਦਾ, ਕਿਤੇ ਉਹੋ ਹੀ ਨਾ ਡੈਮੋਕ੍ਰੇਸੀ ਨੂੰ ਖਤਮ ਕਰ।
ਪਰ ਤੁਸੀਂ ਅ, ਰੰਧਾਵਾ ਸਾਹਿਬ, ਤੁਸੀਂ ਡਾਇਰੈਕਟਲੀ ਕਹਿ ਸਕਦੇ ਹੋ ਕਿ ਚਿੱਠੀ ਲਿਖੀ ਗਈ ਹੈ ਜਾਂ ਨਹੀਂ ਲਿਖੀ ਗਈ ਹੈ, ਕਾਈਂਡਲੀ?
ਅਜੇ ਤੱਕ ਤੁਹਾਨੂੰ ਸਮਝ ਨਹੀਂ ਲੱਗੀ ਮੈਂ ਜੋ ਕਿਹਾ? ਅਜੇ ਤੱਕ ਤੁਹਾਨੂੰ ਸਮਝ ਨਹੀਂ ਲੱਗੀ ਮੈਂ ਜੋ ਕਿਹਾ? ਕਿਰਪਾ ਕਰਕੇ ਪੋਲਿਟਿਕਸ ਨੂੰ ਇੰਨਾ ਗੰਦਲਾ ਨਾ ਕਰੋ ਤੇ ਪੋਲੀਟੀਸ਼ੀਅਨਾਂ ਨੂੰ ਇੰਨਾ ਲੋਕਾਂ ਦੇ ਵਿੱਚ ਬਦਨਾਮ ਨਾ ਕਰੋ। ਜਿਸ ਤਰੀਕੇ ਨਾਲ ਲੱਗਿਆ, ਮੈਨੂੰ ਬੜਾ ਅਫਸੋਸ ਹੋ ਰਿਹਾ ਕਿ ਚੌਥਾ ਥੰਮ੍ਹ ਜਿਹਨੂੰ ਕਿਹਾ ਜਾ ਰਿਹਾ ਸੀ ਡੈਮੋਕ੍ਰੇਸੀ ਦਾ, ਉਹਨੇ ਡੈਮੋਕ੍ਰੇਸੀ ਖਤਰੇ 'ਚ ਪਾ ਦਿੱਤੀ। ਮੈਂ ਤੁਹਾਡੀ ਗੱਲ ਇਹ ਲੈਟਰ ਦਾ ਮੈਂ ਇਹ ਜਵਾਬ ਦੇ ਸਕਦਾ। ਇਹ ਅਫਸੋਸ ਹੋਣ ਲੱਗ ਪਿਆ ਪੱਤਰਕਾਰੀ ਤੇ ਵੀ ਕਿ ਜਿਹੜੀਆਂ ਚਿੱਠੀਆਂ ਦੀ ਤੁਸੀਂ ਗੱਲਾਂ ਕਰਦੇ ਹੋ, ਮੇਰਾ ਖਿਆਲ ਹੈ ਕਿ ਤੁਸੀਂ ਪੰਜਾਬ ਦੀ ਕਿਰਪਾ ਕਰਕੇ ਪੋਲਿਟਿਕਸ ਨੂੰ ਇੰਨਾ ਗੰਦਲਾ ਨਾ ਕਰੋ ਤੇ ਪੋਲੀਟੀਸ਼ੀਅਨਾਂ ਨੂੰ ਇੰਨਾ ਲੋਕਾਂ ਦੇ ਵਿੱਚ ਬਦਨਾਮ ਨਾ ਕਰੋ। ਜਿਸ ਤਰੀਕੇ ਨਾਲ ਲੱਗਿਆ, ਮੈਨੂੰ ਬੜਾ ਅਫਸੋਸ ਹੋ ਰਿਹਾ ਕਿ ਚੌਥਾ ਥੰਮ੍ਹ ਜਿਹਨੂੰ ਕਿਹਾ ਜਾ ਰਿਹਾ ਸੀ ਡੈਮੋਕ੍ਰੇਸੀ ਦਾ, ਉਹਨੇ ਡੈਮੋਕ੍ਰੇਸੀ ਖਤਰੇ 'ਚ ਪਾ ਦਿੱਤੀ। ਮੈਂ ਤੁਹਾਡੀ ਗੱਲ ਇਹ ਲੈਟਰ ਦਾ ਮੈਂ ਇਹ ਜਵਾਬ ਦੇ ਸਕਦਾ।
ਕੋਈ ਚਿੱਠੀ ਇਦਾਂ ਦੀ ਨਹੀਂ ਲਿਖੀ ਗਈ, ਤੁਹਾਡਾ ਕਹਿਣ ਦਾ ਮਤਲਬ ਹੈ?
ਮੇਰੀ ਗੱਲ ਸੁਣ, ਮੇਰੇ ਮੈਂ ਤੁਹਾਨੂੰ ਸੁਣੀ ਗੱਲ ਕਿ ਇਹ ਜਿਹਨੂੰ ਥੰਮ੍ਹ ਕਹਿੰਦੇ ਆ, ਮੇਰਾ ਖਿਆਲ ਕਿ ਇਸੇ ਥੰਮ੍ਹ ਨੂੰ ਡੈਮੋਕ੍ਰੇਸੀ ਕੋਲੋਂ ਖਤਰਾ ਹੋਣ ਲੱਗਾ।
That's what we want to clear ਜੀ, ਕਿ ਕੋਈ ਇਦਾਂ ਦੀ ਚਿੱਠੀ ਲਿਖੀ ਗਈ ਹੈ ਜਾਂ ਨਹੀਂ।
ਤੇ ਤੁਹਾਨੂੰ ਜਿਹੜਾ ਜਵਾਬ ਦਿੱਤਾ ਕਿ ਜਿਹਨੂੰ ਫੋਰਥ ਪਿਲਰ ਕਿਹਾ ਜਾ ਰਿਹਾ ਡੈਮੋਕ੍ਰੇਸੀ ਦਾ, ਕਿਤੇ ਉਹੋ ਹੀ ਨਾ ਡੈਮੋਕ੍ਰੇਸੀ ਨੂੰ ਖਤਮ ਕਰ ਦੇ।
ਪਰ ਤੁਸੀਂ ਅ, ਰੰਧਾਵਾ ਸਾਹਿਬ, ਤੁਸੀਂ ਡਾਇਰੈਕਟਲੀ ਕਹਿ ਸਕਦੇ ਹੋ ਕਿ ਚਿੱਠੀ ਲਿਖੀ ਗਈ ਹੈ ਜਾਂ ਨਹੀਂ ਲਿਖੀ ਗਈ ਹੈ, ਕਾਈਂਡਲੀ?
ਅਜੇ ਤੱਕ ਤੁਹਾਨੂੰ ਸਮਝ ਨਹੀਂ ਲੱਗੀ ਮੈਂ ਜੋ ਕਿਹਾ? ਤੁਹਾਨੂੰ ਜਿਹੜਾ ਜਵਾਬ ਦਿੱਤਾ ਕਿ ਜਿਹਨੂੰ ਫੋਰਥ ਪਿਲਰ ਕਿਹਾ ਜਾ ਰਿਹਾ ਡੈਮੋਕ੍ਰੇਸੀ ਦਾ, ਕਿਤੇ ਉਹੋ ਹੀ ਨਾ ਡੈਮੋਕ੍ਰੇਸੀ ਨੂੰ ਖਤਮ ਕਰ।
ਪਰ ਤੁਸੀਂ ਅ, ਰੰਧਾਵਾ ਸਾਹਿਬ, ਤੁਸੀਂ ਡਾਇਰੈਕਟਲੀ ਕਹਿ ਸਕਦੇ ਹੋ ਕਿ ਚਿੱਠੀ ਲਿਖੀ ਗਈ ਹੈ ਜਾਂ ਨਹੀਂ ਲਿਖੀ ਗਈ ਹੈ, ਕਾਈਂਡਲੀ?
ਅਜੇ ਤੱਕ ਤੁਹਾਨੂੰ ਸਮਝ ਨਹੀਂ ਲੱਗੀ ਮੈਂ ਜੋ ਕਿਹਾ? ਅਜੇ ਤੱਕ ਤੁਹਾਨੂੰ ਸਮਝ ਨਹੀਂ ਲੱਗੀ ਮੈਂ ਜੋ ਕਿਹਾ? ਕਿਰਪਾ ਕਰਕੇ ਪੋਲਿਟਿਕਸ ਨੂੰ ਇੰਨਾ ਗੰਦਲਾ ਨਾ ਕਰੋ ਤੇ ਪੋਲੀਟੀਸ਼ੀਅਨਾਂ ਨੂੰ ਇੰਨਾ ਲੋਕਾਂ ਦੇ ਵਿੱਚ ਬਦਨਾਮ ਨਾ ਕਰੋ। ਜਿਸ ਤਰੀਕੇ ਨਾਲ ਲੱਗਿਆ, ਮੈਨੂੰ ਬੜਾ ਅਫਸੋਸ ਹੋ ਰਿਹਾ ਕਿ ਚੌਥਾ ਥੰਮ੍ਹ ਜਿਹਨੂੰ ਕਿਹਾ ਜਾ ਰਿਹਾ ਸੀ ਡੈਮੋਕ੍ਰੇਸੀ ਦਾ, ਉਹਨੇ ਡੈਮੋਕ੍ਰੇਸੀ ਖਤਰੇ 'ਚ ਪਾ ਦਿੱਤੀ। ਮੈਂ ਤੁਹਾਡੀ ਗੱਲ ਇਹ ਲੈਟਰ ਦਾ ਮੈਂ ਇਹ ਜਵਾਬ ਦੇ ਸਕਦਾ। ਇਹ ਅਫਸੋਸ ਹੋਣ ਲੱਗ ਪਿਆ ਪੱਤਰਕਾਰੀ ਤੇ ਵੀ ਕਿ ਜਿਹੜੀਆਂ ਚਿੱਠੀਆਂ ਦੀ ਤੁਸੀਂ ਗੱਲਾਂ ਕਰਦੇ ਹੋ, ਮੇਰਾ ਖਿਆਲ ਹੈ ਕਿ ਤੁਸੀਂ ਪੰਜਾਬ ਦੀ ਕਿਰਪਾ ਕਰਕੇ ਪੋਲਿਟਿਕਸ ਨੂੰ ਇੰਨਾ ਗੰਦਲਾ ਨਾ ਕਰੋ ਤੇ ਪੋਲੀਟੀਸ਼ੀਅਨਾਂ ਨੂੰ ਇੰਨਾ ਲੋਕਾਂ ਦੇ ਵਿੱਚ ਬਦਨਾਮ ਨਾ ਕਰੋ। ਜਿਸ ਤਰੀਕੇ ਨਾਲ ਲੱਗਿਆ, ਮੈਨੂੰ ਬੜਾ ਅਫਸੋਸ ਹੋ ਰਿਹਾ ਕਿ ਚੌਥਾ ਥੰਮ੍ਹ ਜਿਹਨੂੰ ਕਿਹਾ ਜਾ ਰਿਹਾ ਸੀ ਡੈਮੋਕ੍ਰੇਸੀ ਦਾ, ਉਹਨੇ ਡੈਮੋਕ੍ਰੇਸੀ ਖਤਰੇ 'ਚ ਪਾ ਦਿੱਤੀ। ਮੈਂ ਤੁਹਾਡੀ ਗੱਲ ਇਹ ਲੈਟਰ ਦਾ ਮੈਂ ਇਹ ਜਵਾਬ ਦੇ ਸਕਦਾ।
ਕੋਈ ਚਿੱਠੀ ਇਦਾਂ ਦੀ ਨਹੀਂ ਲਿਖੀ ਗਈ, ਤੁਹਾਡਾ ਕਹਿਣ ਦਾ ਮਤਲਬ ਹੈ?
ਮੇਰੀ ਗੱਲ ਸੁਣ, ਮੇਰੇ ਮੈਂ ਤੁਹਾਨੂੰ ਸੁਣੀ ਗੱਲ ਕਿ ਇਹ ਜਿਹਨੂੰ ਥੰਮ੍ਹ ਕਹਿੰਦੇ ਆ, ਮੇਰਾ ਖਿਆਲ ਕਿ ਇਸੇ ਥੰਮ੍ਹ ਨੂੰ ਡੈਮੋਕ੍ਰੇਸੀ ਕੋਲੋਂ ਖਤਰਾ ਹੋਣ ਲੱਗਾ।
That's what we want to clear ਜੀ, ਕਿ ਕੋਈ ਇਦਾਂ ਦੀ ਚਿੱਠੀ ਲਿਖੀ ਗਈ ਹੈ ਜਾਂ ਨਹੀਂ।
ਤੇ ਤੁਹਾਨੂੰ ਜਿਹੜਾ ਜਵਾਬ ਦਿੱਤਾ ਕਿ ਜਿਹਨੂੰ ਫੋਰਥ ਪਿਲਰ ਕਿਹਾ ਜਾ ਰਿਹਾ ਡੈਮੋਕ੍ਰੇਸੀ ਦਾ, ਕਿਤੇ ਉਹੋ ਹੀ ਨਾ ਡੈਮੋਕ੍ਰੇਸੀ ਨੂੰ ਖਤਮ ਕਰ ਦੇ।
ਪਰ ਤੁਸੀਂ ਅ, ਰੰਧਾਵਾ ਸਾਹਿਬ, ਤੁਸੀਂ ਡਾਇਰੈਕਟਲੀ ਕਹਿ ਸਕਦੇ ਹੋ ਕਿ ਚਿੱਠੀ ਲਿਖੀ ਗਈ ਹੈ ਜਾਂ ਨਹੀਂ ਲਿਖੀ ਗਈ ਹੈ, ਕਾਈਂਡਲੀ?
ਅਜੇ ਤੱਕ ਤੁਹਾਨੂੰ ਸਮਝ ਨਹੀਂ ਲੱਗੀ ਮੈਂ ਜੋ ਕਿਹਾ?